ਮਾਮਲਾ ਅੰਮ੍ਰਿਤਸਰ ਦੇ ਛਾਟਾ ਥਾਣੇ ਤੋਂ ਸਾਹਮਣੇ ਆਇਆ ਜਿੱਥੇ ਕੁਰਕਰੇ ਵੇਚਣ ਵਾਲੇ ਇੱਕ ਵਿਕਲੰਗ ਨੌਜਵਾਨ ਦਾ ਫੋਨ ਗਮਹੋਂ ਤੇ ਉਹ ਬਰਬਾਹ ਥਾਣੇ ਦੇ ਚੱਕਰ ਕੱਟ ਰਿਹਾ ਸੀ ਅਤੇ ਉਸ ਦੀ ਹਾਲਤ ਵੇਖ ਕੇ ਐਸਐਚਓ ਛਾਟੇ ਵੱਲੋਂ ਇੱਕ ਨਵਾਂ ਫੋਨ ਖਰੀਦ ਕੇ ਉਸ ਨੂੰ ਦਿੱਤਾ ਜਿਸ ਦੇ ਚਲਦਿਆਂ ਵਿਕਲੰਗ ਨੌਜਵਾਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਅਤੇ ਉਹ ਦਿਲੋਂ ਐਸਐਚਓ ਨੂੰ ਦਵਾਮਾ ਦੇ ਰਿਹਾ ਸੀ ਇਸ ਸੰਬੰਧੀ ਗੱਲਬਾਤ ਕਰਦੇ ਆਂ ਵਿਕਲੰਗ ਨੌਜਵਾਨ ਸੁੰਦਰਮ ਕੁਮਾਰ ਅਤੇ ਉਸਦੇ ਸਾਥੀ ਜਤਿੰਦਰ ਸਿੰਘ ਨੇ ਦੱਸਿਆ ਕਿ ਉਹ ਕੁਰਕਰੇ ਅਤੇ ਬੱਚਿਆਂ ਦੇ ਬਿਸਕਟ ਟੋਫੀਆਂ ਵੇਚ ਕੇ ਮਿਹਨਤ ਕਰਦਾ ਸੀ ਅਤੇ ਉਸੇ ਵਿੱਚੋਂ ਪੈਸੇ ਇਕੱਠੇ ਕਰਕੇ ਉਹਨੇ ਇੱਕ ਨਵਾਂ ਮੋਬਾਈਲ ਖਰੀਦਿਆ ਸੀ ਪਰ ਮੋਬਾਈਲ ਗੁੰਮ ਹੋਣ ਤੋਂ ਬਾਅਦ ਜਦੋਂ ਉਹ بار-ਬਾਰ ਥਾਣੇ ਦੇ ਚੱਕਰ ਕੱਟ ਰਿਹਾ ਸੀ ਤਾਂ ਐਸਐਚਓ ਸ਼ਹਾਟਾ ਵਿਨੋਦ ਸ਼ਰਮਾ ਵੱਲੋਂ ਉਸਦੀ ਮੁਸ਼ਕਲ ਨੂੰ ਸਮਝਿਆ ਅਤੇ ਉਸਨੂੰ ਇੱਕ ਨਵਾਂ ਫੋਨ ਏਟ ਕੀਤਾ ਜਿੱਦਿਆ ਚੱਲਦੇ ਆਂ ਪੁਲਿਸ ਦੀ ਇਸ ਪ੍ਰਾਲੇ ਦੀ ਹਰ ਪਾਸੇ ਇਸ ਲੱਗਾ ਹੋ ਰਹੀ ਹੈ ਇਸ ਸਬੰਧ ਵਿੱਚ ਗੱਲਬਾਤ ਕਰਦੇ ਐ ਐਸਐਚਓ ਛਾਟਾ ਵਿਨੋਦ ਸ਼ਰਮਾ ਨੇ ਦੱਸਿਆ ਕਿ ਜਦੋਂ ਮੈਂ ਇਸ ਨੌਜਵਾਨ ਨੂੰ ਬਾਰ-ਬਾਰ ਥਾਣੇ ਦੇ ਚੱਕਰ ਕਰਦਿਆਂ ਦੇਖਿਆ ਤਾਂ ਮੈਨੂੰ ਆਪ ਖੁਦ ਨੂੰ ਬਹੁਤ ਸ਼ਰਮ ਮਹਿਸੂਸ ਹੋਈ ਅਤੇ ਮੈਂ ਇਸ ਦੀ ਹਾਲਤ ਨੂੰ ਸਮਝਿਆ ਤੇ ਟੈਕਨੀਕਲ ਟੀਮ ਦੀ ਸਪੋਰਟ ਨਾਲ ਕੇਸ ਦਾ ਕੰਮ ਕੀਤਾ ਅਤੇ ਇੱਕ ਨਵਾਂ ਫੋਨ ਇਸ ਨੂੰ ਭੇਟ ਕੀਤਾ ਤੇ ਬਾਕੀ ਅਸੀਂ ਜਾਂਚ ਕਰਾਂਗੇ ਕਿ ਆਖਿਰ ਕਿਉਂ ਇਸ ਨੂੰ ਥਾਣੇ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਰਿਹਾ ਹੈ ਹਾਂਜੀ ਕੀ ਨਾਮ ਤੇਰਾ ਸੁਨਦਰਮ ਕੁਮਾਰ ਪਾਂਡੇ ਕੀ ਹੋਇਆ ਸੀ ਦੱਸਦਾ ਮੇਰਾ ਫੋਨ ਗੁੰਮ ਹੋ ਗਿਆ ਸੀਗਾ ਅੱਛਾ ਹਾਂਜੀ ਉਹ ਫਿਰ ਕਿੱਥੇ ਕਿੰਨਾ ਚਿਰ ਹੋ ਗਿਆ ਗੁੰਮ ਹੋਏ ਨੂੰ ਸਰ 15 ਦਿਨ ਹੋ ਗਏ ਆ ਹਾਂ ਅੱਜ ਵੀ ਕਿਸ ਤਰ੍ਹਾਂ ਹੈਂਡਓਵਰ ਕੀਤਾ ਕਿਥੋਂ ਲੱਭਾ ਫੋਨ ਤੇ ਨਾ ਐ ਐਸਐਚਓ ਸਾਹਿਬ ਨਾਲ ਜੀ ਆਪਣੇ ਸਾਰੀ ਆਪਾ ਪਰੇਸ਼ਾਨੀ ਦੱਸੀ ਸੀ ਜੀ ਸਾਰੀ ਦਿੱਕਤ ਦੱਸੀ ਸੀ ਤੇ ਉਹਨਾਂ ਨੇ ਫਿਰ ਜਦੋਂ ਉਹਨਾਂ ਦੇ ਕੰਨ ਤੱਕ ਗੱਲ ਪਹੁੰਚੀ ਤੇ ਫਿਰ ਉਹਨਾਂ ਨੇ ਜੇ ਮੌਕੇ ਤੇ ਜਿੰਨੀ ਵੀ ਕਾਰਵਾਈ ਬਣਦੀ ਹੋਈ ਫਿਰ ਉਹਨਾਂ ਕਰਕੇ ਤੇ ਆਪਣਾ ਉਹ ਉਹਨਾਂ ਨੇ ਫਿਰ ਮੇਰੇ ਮੈਨੂੰ ਫੋਨ ਦਿੱਤਾ ਨਵਾਬੋ ਦਿੱਤਾ ਹਾਂਜੀ ਨਵਾਬ ਦਿੱਤਾ ਤੇ ਪਹਿਲਾਂ ਕਿੰਨੇ ਦਿਨ ਚੱਕਰ ਕਰਦੇ ਰੇ ਖਾਣਿਆਂ ਦੇ ਪਹਿਲਾਂ ਸਰ ਜੀ ਆਉਨੇ ਪੰਜ 6 ਵਾਰੀ ਆਏ ਆ ਤੇ ਫਿਰ ਆ ਕੇ ਤੇ ਚਲ ਜਾਂਦੇ ਰਹੇ ਉਹਨਾਂ ਤੱਕ ਗੱਲ ਨਹੀਂ ਪਹੁੰਚੀ ਸੀ ਤਾਂ ਕਰਕੇ ਸਰ ਇੰਨਾ ਟਾਈਮ ਲੱਗ ਰਿਹਾ ਹੈਗਾ ਹਾਂਜੀ ਉਹ ਜਨਾਬ ਵਾਲੇ ਫਿਰ ਕਿੰਨੀ ਜਲਦੀ ਕਾਰਵਾਈ ਕੀਤੀ ਹੈ ਉਹਨਾਂ ਨੇ ਸਰ ਜੀ ਅੱਧੇ ਘੰਟੇ ਦੇ ਅੰਦਰ ਅੰਦਰ ਜਿਹੜਾ ਵੀ ਮਾਮਲਾ ਸੀਗਾ ਉਹਨੂੰ ਸ਼ਾਂਤ ਕਰਕੇ ਤੇ ਸਾਰਾ ਇੱਕ ਡੇਢ ਘੰਟੇ ਦੇ ਵਿੱਚ ਵਿੱਚ ਸਾਡੀ ਸਾਰੀ ਗੱਲਬਾਤ ਸੁਣ ਕੇ ਸਾਡਾ ਸਾਰਾ ਮਾਮਲਾ ਠੀਕ ਠਾਕ ਘਰ ਤੋਂ ਸਾਡਾ ਸਾਰਾ ਬਹੁਤ ਬਹੁਤ ਧੰਨਵਾਦ ਹੈ ਐਸਐਚਓ ਸਭ ਨੂੰ ਕਿ ਉਹਨਾਂ ਨੇ ਸਾਡੀ ਇੰਨੀ ਸੁਣੀ ਆਪਣਾ ਕੀਮਤੀ ਵਕਤ ਕੱਢ ਕੇ ਤੇ ਸਾਡੇ ਮਗਰ ਆ ਕੇ ਤੇ ਸਾਡੀ ਇੰਨੀ ਹੈਲਪ ਕੀਤੀ ਲੱਗਦਾ ਉਮੀਦ ਹੈਗੀ ਸੀ ਤੁਹਾਨੂੰ ਫੋਨ ਲਿਆਂਦੀ ਨਾ ਮੇਜੂਗਾ ਨਹੀਂ ਸਰ ਉਮੀਦ ਨਹੀਂ ਸੀਗੀ ਪਰ ਬਹੁਤ ਬਹੁਤ ਧੰਨਵਾਦ ਸਰ ਜੀ ਕੇ ਉਹਨਾਂ ਨੇ ਉਹ ਦਿੱਤਾ ਮੈਨੂੰ ਫੋਨ ਦਿੱਤਾ ਮੈਂ ਤੇ ਹਮੇਸ਼ਾ ਅਰਦਾਸ ਕਰੂੰਗਾ ਕਿ ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ ਤੇ ਰੱਖਣ ਤੇ ਆ ਮੇਰੇ ਜਤਿੰਦਰ ਭਾਜੀ ਨੇ ਇੱਥੇ ਸਾਡੇ ਮੇਰੇ ਗਵਾਂਢੀ ਨੇ ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਰੱਬ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਲੰਮੀਆਂ ਲੰਮੀਆਂ ਉਮਰਾਂ ਬਖਸ਼ੇ ਤੁਹਾਨੂੰ ਜੀ ਤੁਹਾਡੇ ਦੇਰੇ ਤੇ ਉਦਾਸੀ ਸੀ ਮਸੂਰ ਸੀ ਇਧਰ ਉਹਨੇ ਥਾਣੇ ਆਏ ਜੋ ਮੋਬਾਈਲ ਮੇਰਾ ਕਾਫੀ ਖੁਸ਼ੀ ਆ ਗਈ ਤੁਹਾਡੇ ਹਾਂਜੀ ਸਰ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੇ ਆ ਭਾਜੀ ਉਹਨਾਂ ਦਾ ਵੀ ਤੇ ਸਭ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਕਿ ਇਹਨਾਂ ਨੇ ਇਨ ਸਾਡਾ ਸਾਥ ਦਿੱਤਾ ਹਾਂਜੀ ਭਾਈ ਆਪਣਾ ਨਾਮ ਦੱਸੋ ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਤੇ ਮੈਂ ਛਾੜੇ ਦਾ ਰਹਿਣ ਵਾਲਾ ਇੱਕ ਅੱਜ ਤੋਂ 7-8 ਦਿਨ 10 ਦਿਨ ਪਹਿਲਾਂ ਇੱਕ ਹੈਂਡੀਕੈਪ ਮੁੰਡੇ ਦਾ ਫੋਨ ਘੜਾ ਗੁੰਮ ਹੋ ਜਾਂਦਾ ਸੀ ਔਰ ਉਹਦਾ ਪਿਓ ਸਿਰਤੇ ਨਹੀਂ ਸੀ ਹੈਗਾ ਉਹਨੇ ਛੋਟਾ ਜਿਹਾ ਜਿਹੜੀ ਦੁਕਾਨ ਆਪਣੇ ਕੁਰਕਰਿਆਂ ਕਰਕਿਆਂ ਦੀ ਕਰਕੇ ਉਤੋਂ ਕਮਾਈ ਕਰਕੇ ਤੇ ਉਹਨੇ ਲਿਆ ਸੀ ਔਰ ਇਹ ਕਟੋਕੜ 7-8 ਦਿਨ ਲਗਾਤਾਰ ਠਣੇ ਦਾ ਚੱਕਰ ਲਾ ਰਿਹਾ ਸੀ ਤੇ ਪਰ ਸੁਣਵਾਈ ਕੋਈ ਨਹੀਂ ਫਿਰ ਇਹਦਾ ਮੇਰ ਨਾਲ ਗੱਲ ਕੀਤੀ ਮੈਂ ਐਸ.ਐਚ.ਓ. ਸਾਹਿਬ ਨਾਲ ਆਣ ਕੇ ਗੱਲ ਕੀਤੀ ਜਿਹੜੇ ਸਾਡੇ ਏਰੀਏ ਦੇ ਹਿਹਾੜੇ ਦੇ ਬੜੇ ਇਮਾਨਦਾਰ ਐਸ.ਐਚ.ਓ. ਸਾਹਿਬ ਨੇ ਉਹਦੋ ਸ਼ਰਮਾ ਜੀ ਉਹਨਾਂ ਨਾਲ ਗੱਲ ਕੀਤੀ ਉਹਨਾਂ ਦੋਵਾਂ ਘੰਟਿਆਂ ਦੇ ਅੰਦਰ ਇਹ ਮੁੰਡੇ ਨੂੰ ਫੋਨ ਜਿਹੜਾ ਹੈ ਉਹ ਹਾਸਲ ਕਰਕੇ ਦੇ ਦਿੱਤਾ ਮੈਂ ਫਿਰ ਵੀ ਬਹੁਤ-ਬਹੁਤ ਧੰਨਵਾਦ ਕਰਦਾ ਆ ਬਲੋਹ ਸ਼ਰਮਾ ਜੀ ਐਸ.ਐਚ.ਓ. ਸਾਹਿਬ ਦਾ ਵੀ ਆਪ ਜੀ ਨੇ ਐਡਾ ਜਿਹੜਾ ਪ੍ਰਾਲਾ ਕਰਕੇ ਤੇ ਮੁੰਡੇ ਹੈਂਡੀਕੈਪ ਦੀ ਮਦਦ ਕੀਤੀ ਆ ਕਿਉਂਕਿ ਬੜੀ ਵੱਡੀ ਗੱਲ ਹੁੰਦੀ ਆ ਵੀ ਕੰਮ ਵਿਚਾਰਾ ਆਪਣਾ ਕਰਨ ਲਿਆ ਹੈ ਹੈਂਡੀਕੈਪ ਮੁੰਡਾ ਜਿਹੜਾ ਕੰਮ ਕਰਕੇ ਆਪਣਾ ਢਿੱਡ ਪਾਲਣਾ ਪਰਿਵਾਰ ਦਾ ਪਾਲਣਾ ਬੇਸ਼ੱਕ ਚਲੋ ਜਿੱਦਾਂ ਮਰਜ਼ੀ ਆ ਆਪਣਾ ਕਾਰੋਬਾਰ ਵਿਚਾਰੇ ਨੇ ਚਲਾਇਆ ਸੀ ਔਰ ਉਸ ਸਮੇਂ ਨੂੰ ਮੱਦੇ ਨਜ਼ਰ ਰੱਖਦੇ ਆ ਵੇਖਦੇ ਆ ਐਸਓ ਸਾਹਿਬ ਨੇ ਇਹਨੂੰ Samsung ਦਾ ਨਵਾਂ ਫੋਨ ਜਿਹੜਾ ਉਹ ਗਿਫਟ ਕੀਤਾ ਤੇ ਮੇਰੀ ਫਿਰ মহারাজ ਗੜੀ ਸੱਚੇ ਪਾਤਸ਼ਾਹ ਗੜੀ ਇਹੋ ਬੇਨਤੀ ਆ ਕਿ ਮਾਲਕ ਸੱਚੇ ਪਾਤਸ਼ਾਹ ਐਸਓ ਸਾਹਿਬ ਨੂੰ ਬੜੀ-ਬੜੀ ਉਮਰ ਮੇਰੀ ਵੀ ਉਮਰ ਲਾ ਦੇ ਕਿ ਜਿਹੜਾ ਇਦਾਂ ਇੱਕ ਗਰੀਬਾਂ ਦਾ ਪੱਖ ਦੇ ਵਿੱਚ ਬੰਦਾ ਜਿਹੜਾ ਉਹ ਸੋਚਦੇ ਲੱਗਿਆ ਜਾਂਦਾ ਵੀ ਥਾਣੇ ਦੇ ਬਾਹਰ ਕੇ ਤੱਲੇ ਮਾਰਦੇ ਨੇ ਕਿ ਸੁਣ ਸ਼ਾਟਾ ਥਾਣੇ ਦੀ ਗੱਲ ਮੈਂ ਨਾ ਵੀ ਸ਼ਾਟੇ ਥਾਣੇ ਦੀ ਮੇਰੇ ਹਿਸਾਬ ਨਾਲ ਐਚ.ਐਸ.ਓ. ਸਾਹਿਬ ਜਿਹੜੇ ਵਿਨੋਦ ਸ਼ਰਮਾ ਜੀ ਆ ਨਾ ਕਾਫੀ ਦਿਨ ਹੋ ਗਏ ਨੇ ਉਹਨਾਂ ਨੂੰ ਇੱਥੇ ਔਰ ਐਨੇ ਕ ਬੰਦੇ ਇਮਾਨਦਾਰ ਨੇ ਐਨੇ ਕ ਅਫਸਰ ਇਮਾਨਦਾਰ ਨੇ ਮੈਂ ਅਜੇ ਤੱਕ ਮੇਰੀ ਜਿਹੜੀ ਐਨੀ ਉਮਰੋਂ ਮੈਂ ਨਹੀਂ ਵੇਖਿਆ ਵੀ ਇਹਨਾਂ ਨੂੰ ਵੀ ਜੇ ਕੋਈ ਇਦਾਂ ਦਾ ਕੰਮ ਹੋ ਬੜੀ ਗਰੀਬਾਂ ਦੀ ਮਤ ਕਰਦੇ ਆ ਉਹ ਤੁਹਾਡੇ ਸਾਹਮਣੇ ਆ ਇੱਕ ਬੰਦੇ ਦਾ ਫੋਨ ਜਿਹੜਾ ਗੁੰਮ ਹੋ ਜਾਂਦਾ ਉਹਨੂੰ ਅੱਧੇ ਘੰਟੇ ਤੋਂ ਦੋਵਾਂ ਘੰਟੇ ਦੇ ਅੰਦਰ ਅੰਦਰ ਫੋਨ ਗਿਫਟ ਦੇ ਦਿੱਤੇ ਜਾਂਦਾ ਵੀ ਚਲੋ ਕੋਈ ਨਹੀਂ ਇਹ ਤੋਂ ਵੱਡਾ ਅਫਸਰ ਦੱਸੋ ਕਹੀ ਕੀ ਉਹਦਾ ਸਾਹਮਣੇ ਆ ਕੋਈ ਗਲੂਗੀ ਤੇ ਆਈ ਨਹੀਂ ਵੀ ਜਿਹੜੀ ਅੱਜ ਲੁਕੀ ਆ ਅ ਜਦੋਂ ਆਪਾਂ ਕਿਸੇ ਨੂੰ ਕਹਿ ਦਿੰਦੇ ਆ ਵੀ ਗਲਤ ਕੰਮ ਹੈ ਜਾਂ ਕੋਈ ਹੋ ਜੇ ਤੇ ਉਹਦਾ ਕਹਿ ਦਿੱਤੇ ਉਹ ਵੱਖਰੀ ਗੱਲ ਆ ਪਰ ਇਹ ਜਿਹੜੀ ਮਾਂ ਦੀ ਮਿਸਾਲ ਜਿਹੜੀ ਐਸਐਸਓ ਨੇ ਸਰਪ੍ਰਾਸ਼ਿਸ਼ ਕੀਤੀ ਆ ਬੜੀ ਵੱਡੀ ਗੱਲ ਆ ਵੀ ਇੱਕ ਹੈਂਡੀਕੈਪ ਬੰਦਾ ਸੀ ਜਿਹੜਾ ਵਿਚਾਰਾ ਤੁਰ ਕੇ ਆ ਵੀ ਨਹੀਂ ਸਕਦਾ ਜਿੰਨੂੰ ਦੋਹਾਂ ਬੰਦੇ ਚੁੱਕ ਕੇ ਲਿਆਉਂਦੇ ਸੀ ਫੇਰ ਥਾਣੇ ਦਾ ਚੱਕਰ ਲਾਉਂਦੇ ਤੇ ਬੜੀ ਮਿਹਰਬਾਨੀ ਐ ਐਸਓ ਸਾਹਿਬ ਦੀ ਮੈਂ ਫੇਰ ਤੁਹਾਡੇ ਮਿਹਰੇ ਧੰਨਵਾਦ ਕਰਨਾ ਚਾਹੁੰਦਾ ਐ ਐਸਓ ਸਾਹਿਬ ਦਾ ਇਹਨਾਂ ਨੇ ਮੇਰੇ ਨੂੰ ਵੀ ਸਨਮਾਨਿਤ ਕੀਤਾ ਮੈਂ ਨਾ ਸਰੋਪਾ ਪੇੜ ਪਾ ਕੀਤਾ ਮੇਰੇ ਏਰੀਏ ਦੇ ਹਿਸ਼ਾੜੇ ਦੇ ਜਿਹੜੇ ਐਸਚੋ ਇਨੇ ਮਾਦਰੋਂ ਮੈਂ ਸਰੋਪਾ ਪੇੜ ਪਾ ਗਏ ਇਹਨਾਂ ਨੂੰ ਮਨ ਸਮਾਨਿਤ ਕੀਤਾ ਗਿਆ ਵੀ ਚੰਗਾ ਕੰਮ ਕੀਤਾ ਚੰਗੀ ਜਿਹੜੀ ਉਸ ਲਾਗਾ ਕਰਾਂਗੇ ਤੁਹਾਡੀ ਇਹ ਲਟਕੇ ਦੇ ਨਾਲ ਫੋਨ ਮਿਸਿੰਗ ਹੋ ਗਿਆ ਸੀ ਤੇ ਜਦੋਂ ਮੈਂ ਮੈਨੂੰ ਮਿਲਿਆ ਤਾਂ ਉਹਦਾ ਪਤਾ ਲੱਗਾ ਵੀ ਦੋ ਤਿੰਨ ਵਾਰ ਆ ਚੁੱਕਾ ਤੇ ਮਤਲਬ ਫੋਨ ਰਿਕਵਰ ਨਹੀਂ ਹੋ ਸਕਿਆ ਤੇ ਚਾਹਤੇ ਸੀ ਵੀ ਕਿਸਨਵਾਈ ਨਹੀਂ ਸਹੀ ਤਰੀਕੇ ਨਾਲ ਹੋਈ ਜਦੋਂ ਮੇਰੇ ਧਿਆਨ ਚ ਆਇਆ ਜੇ ਸੀਪ ਫॉर एफर्ट ਕਰਕੇ ਆਪਦੇ ਤਰੀਕਿਆਂ ਨਾਲ ਟੈਕਨੀਕਲੀ ਇਹਦਾ ਫੋਨ ਰਿਕਵਰ ਕਰਾਇਆ ਤੇ ਹੈਂਡਓਵਰ ਕਰਤਾ ਤੇ ਕਾਫੀ ਮਤਲਬ ਫਿਜ਼ੀਕਲੀ ਥੋੜੇ ਨੂੰ ਪ੍ਰੋਬਲਮ ਹੀ ਤੇ ਕਾਫੀ ਮਤਲਬ ਉਸ ਟਾਈਮ ਲੱਗਾ ਵੀ ਇੰਨੀ ਵਾਰ ਇਹਦਾ ਜਿਹੜੇ ਫੇਰੇ ਪੈ ਗਏ ਗਲਤ ਆ ਕਿ ਲੱਗਦਾ ਕਿ ਹਰ ਕਿਸੇ ਨੂੰ ਸੁਣਵਾਈ ਜਲਦੀ ਕਰਨੀ ਕਿ ਇਹ ਖਾ ਕੇ ਇਸ ਤਰ੍ਹਾਂ ਨੌਜਵਾਨਾਂ ਦੀ ਬਿਲਕੁਲ ਬਿਲਕੁਲ ਜੀ ਜਦੋਂ ਹਰ ਕਿਸੇ ਦੀ ਕਰਨੀ ਚਾਹੀਦੀ ਹੈ ਕੋਈ ਏਬਲਡ ਵੀ ਆ ਜਾਂ ਡਿਫਰੈਂਟਲੀ ਏਬਲਡ ਵੀ ਆ ਹਰ ਕਿਸੇ ਦੀ ਸੁਣਵਾਈ ਜਲਦੀ ਕਰਨੀ ਚਾਹੀਦੀ ਮਤਲਬ ਉਹਦਾ ਖੇਰੇ ਵਾਲਾ ਕੰਮ ਤੇ ਗਲਤ ਹੈ ਜੀ ਕਿਹੜਾ ਹਰ ਕੋਈ ਆਸਣਾ ਆਉਂਦਾ ਜੇ ਬਵਾਰ ਵੀ ਆਸਣਾ ਆਇਆ ਕਿਹੜੇ ਦੀ ਖੁਸ਼ੀ ਕਿੰਨੇ ਕਿਸੇ ਨੌਜਵਾਨ ਜਿਹੜਾ ਫੋਨ ਦਿੱਤਾ ਗਿਆ ਬਹੁਤ ਖੁਸ਼ੀ ਨੂੰ ਵੇਖ ਕੇ ਸੀ ਗੌਤ ਆਪ ਕਾਫੀ ਸਟ੍ਰੈਸ ਚ ਕੰਮ ਕਾਫੀ ਜ਼ਿਆਦਾ ਸੀ ਅੱਜ ਪਰ ਇਹਦੀ ਖੁਸ਼ੀ ਵੇਖ ਕੇ ਸਾਡਾ ਸਟ੍ਰੈਸ ਜ਼ੀਰੋ ਗਿਆ ਪਰਿਵਾਰਾ ਸਨਮਾਨ ਕੀਤਾ ਗਿਆ ਜੀ ਜੀ ਪਰਿਵਾਰਾ ਨੂੰ ਥੈਂਕ ਯੂ ਲੱਗਦਾ ਹਾਂ ਥਾਣੇ ਵਿੱਚ ਹਰ ਕਿਸੇ ਦੀ ਸੁਣਵਾਈ ਹੋ ਗਈ ਹਰ ਕੋਈ ਖੁਸ਼ੀ ਜਿਹੜਾ ਕਿਸੇ ਆ ਤਾਂ ਜਾਂਦਾ ਉਹ ਆਸ ਸੁਣੀ ਜਾਉ ਬਿਲਕੁਲ ਬਿਲਕੁਲ ਜਨਰਲੀ ਸੁਣੀ ਵੀ ਜਾਂਦੀ ਹੈ ਪਰ ਚਲੋ ਆਪਾਂ ਚੈੱਕ ਵੀ ਕਰਦੇ ਵੇ ਆ ਵੀ ਕਿੰਨੂੰ ਮਿਲਿਆ ਸੀ ਲੜਕਾ ਆਕੇ ਕਿਉਂਕਿ ਇਸ ਕੰਡੀਸ਼ਨ ਚ ਜੇ ਉਹਨੂੰ ਦੋ ਫੇਰੇ ਪਏ ਤਾਂ ਫਿਰ ਮੇਰੇ ਵੱਲੋਂ ਵੀ ਗਲਤੀ ਹੋਈ ਐ ਅਸੀਂ ਦੇਖਿਆ ਜੋ ਪਸਾਦ ਮਣੀ ਪਿਆ ਨਹੀਂ ਬਸ ਇਹਦਾ ਤੁਹਾਡਾ ਇਜ਼ਹਾਰ ਕਰਦੇ ਸਾਰੇ ਮੇਰੇ ਹਾਂ ਅੱਜ ਕੋਟ ਦਾ ਕਾਫੀ ਕੰਮ ਸੀ ਤਾਂ ਕਰਕੇ ਕੋਟ ਦੇ ਚਲਾਨ ਵਗੈਰਾ ਦੇਣ ਵਾਲੇ ਹੀ ਦਿਨ ਪੂਰੇ ਹੋ ਰਹੇ ਸੀ